SD Putripathshalla Hadiabad ਨੇ 8ਵੀਂ ਅਤੇ 12ਵੀਂ ਦੇ ਨਤੀਜਿਆਂ ਦੇ ਵਿੱਚ ਸ਼ਾਨਦਾਰ ਨਤੀਜਾ ਆਇਆ ਹੈ ਔਰ ਅੱਜ ਬਹੁਤ ਖੁਸ਼ੀ ਦਾ ਮਕਾਮ ਹੈ। ਮੈਨੇਜਿੰਗ ਕਮੇਟੀ ਵੀ ਹੈ, ਬੱਚੇ ਵੀ ਨੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਹੈ ਤੇ ਉਸ ਤੋਂ ਜ਼ਿਆਦਾ ਖੁਸ਼ ਟੀਚਰ ਵੀ ਨੇ। ਸਿੱਧਾ ਜੁੜਦੇ ਹਾਂ ਅਤੇ ਦੇਖਦੇ ਹਾਂ ਕਿ ਇਹਨਾਂ ਦੋਨਾਂ ਕਲਾਸਾਂ ਦੇ ਵਿੱਚ ਕੀ ਰਿਜ਼ਲਟ ਰਿਹਾ ਹੈ। ਸਾਡੇ ਨਾਲ ਪ੍ਰਿੰਸੀਪਲ ਰੀਟਾ ਥਾਪੜ ਨੇ, ਉਹਨਾਂ ਨਾਲ ਗੱਲ ਕਰਦੇ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਸਰ, ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਰ ਸਾਡੇ SD ਪੁੱਤਰੀ ਪਾਠਸ਼ਾਲਾ ਦੇ ਵਿਹੜੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਸਾਡੇ 8ਵੀਂ ਔਰ ਪਲੱਸ 2 ਦੇ ਮਾਰਕਸ ਬੱਚਿਆਂ ਦੇ ਬਹੁਤ ਵਧੀਆ ਆਏ ਹੈ। ਸਰ, ਇੱਕ ਬਹੁਤ ਪੂਅਰ ਫੈਮਿਲੀਜ਼ ਦੇ ਬੱਚੇ ਜਦੋਂ ਸਾਡੇ ਕੋਲ ਆਉਂਦੇ ਹੈ ਔਰ 95 ਪਲੱਸ ਮਾਰਕਸ ਲੈ ਕੇ ਜਾਂਦੇ ਹੈ, ਲੱਗਦਾ ਕਿ ਪੇਰੈਂਟਸ ਨੂੰ ਕਈ ਵਾਰ ਕਲਾਸ ਵੀ ਨਹੀਂ ਪਤਾ ਹੁੰਦੀ ਕਿ ਬੱਚੇ ਦੀ ਕਲਾਸ ਕਿਹੜੀ ਹੈ। ਔਰ ਬੱਚੇ ਜਦੋਂ ਇੰਨੇ ਨੰਬਰ ਲੈ ਕੇ ਜਾਂਦੇ ਸਰ, ਸਾਨੂੰ ਇੰਨਾ ਕੁ ਅਸੀਂ ਬੱਚਿਆਂ ਤੇ ਪ੍ਰਾਊਡ ਫੀਲ ਕਰਦੇ ਹਾਂ। ਔਰ ਸਭ ਤੋਂ ਵੱਡੀ ਖੁਸ਼ੀ ਦੀ ਇਹ ਗੱਲ ਹੈ ਕਿ ਮੈਕਸਿਮਮ ਹਰ ਇੱਕ ਸਬਜੈਕਟ ਦੇ ਵਿੱਚੋਂ ਸਾਡੇ 100 ਆਊਟ ਆਫ 100 ਮਾਰਕਸ ਜਿਹੜੇ
ਔਰ ਮੈਂ ਦੇਖਿਆ ਕਿ ਰਿਜ਼ਲਟ ਦੇਖ ਰਿਹਾ, ਬਹੁਤ ਮਾਈਨਰ ਤੋਂ ਤੁਹਾਡਾ ਮੈਰਿਟ ਸੀ।
ਬਿਲਕੁਲ ਸਰ, 8th class ਬਹੁਤ ਘੱਟ ਫਾਸਲੇ ਤੋਂ ਸਾਡੀ ਜਿਹੜੀ ਹੈ ਉਹ ਰਹੀ ਹੈ, ਕਿਉਂਕਿ ਹਾਈਐਸਟ ਮਾਰਕਸ 96.8 ਹੈ ਬੱਚੇ ਦੇ ਔਰ 97 ਪੁਆਇੰਟ ਸਮਥਿੰਗ ਤੇ ਹੀ ਮੈਰਿਟ ਹੋਈ ਹੈ ਖਤਮ।
8ਵੀਂ ਦੇ ਕਿੰਨੇ ਬੱਚੇ ਅਪੀਅਰ ਹੋਏ ਸੀ ਔਰ ਕੀ ਰਿਜ਼ਲਟ ਹੋਇਆ?
ਸਰ, 8th class ਦੇ ਸਾਡੇ 74 ਸਟੂਡੈਂਟਸ ਅਪੀਅਰ ਹੋਏ ਹੈ, ਜਿਨ੍ਹਾਂ ਵਿੱਚੋਂ ਫਰਸਟ ਜਿਹੜਾ ਸੰਜਨਾ ਬੱਚਾ 96.8% ਮਾਰਕਸ।
ਇੱਕ ਵਾਰੀ ਤਾੜੀਆਂ ਵੀ ਨਾਲ ਨਾਲ ਆਪਾਂ ਜ਼ਰੂਰ ਮਾਰ ਦਈਏ ਕਿਉਂਕਿ ਜੀ।
ਹਾਂਜੀ ਸਰ, ਪਲਵੀ ਵਰਮਾ, ਖੁਸ਼ਬੂ, ਦੋ ਸਟੂਡੈਂਟ ਸਾਡੇ 96.1% ਮਾਰਕਸ ਲੈ ਕੇ ਪਾਸ ਹੋਏ ਹੈ। ਜੀਆ 96%, ਨਿਸ਼ਾ 95.5। ਔਰ ਸਰ, ਬੜੇ ਮਾਣ ਦੀ ਗੱਲ ਹੈ ਕਿ 80% ਤੋਂ ਉੱਤੇ ਸਾਡੇ 29 ਸਟੂਡੈਂਟਸ ਨੇ ਮਾਰਕਸ ਜਿਹੜੇ ਹੈ ਉਹ ਲਏ ਹੈ।
ਔਰ ਦੂਸਰੀ ਜਿਹੜੀ ਕਲਾਸ, ਉਹਦੇ ਵਿੱਚ ਕੀ?
ਹਾਂਜੀ ਸਰ, ਪਲੱਸ 2 ਕਲਾਸ ਪਹਿਲੇ, ਸਭ ਤੋਂ ਪਹਿਲੇ ਪਲੱਸ 2 ਕਲਾਸ ਦੇ ਵਿੱਚ ਸਾਡੇ 77 ਸਟੂਡੈਂਟਸ ਅਪੀਅਰ ਹੋਏ ਹੈ। 90 ਪਲੱਸ 17 ਬੱਚਿਆਂ ਦੇ ਲਈ ਮੈਂ ਸਪੈਸ਼ਲ
ਹਾਂ, ਜ਼ਰੂਰ ਤਾੜੀਆਂ ਇੱਕ ਵਾਰੀ ਮਾਰ ਦਈਏ। ਔਰ ਇਹ ਬੱਚਿਆਂ ਦੇ ਚਿਹਰੇ ਵੀ ਦੇਖ ਰਹੇ ਹਾਂ, ਅੱਜ ਡੱਬਿਆਂ ਦੇ ਵੀ ਅੰਬਾਰ ਲੱਗੇ ਹੋਏ ਆ ਇੱਥੇ, ਕਿਉਂਕਿ ਖੁਸ਼ੀ ਦਾ ਮੌਕਾ ਹੈ ਔਰ ਬੱਚੇ ਵੀ ਬੜੇ ਖੁਸ਼ ਨੇ, ਟੀਚਰ ਵੀ ਤੁਸੀਂ ਦੇਖ ਰਹੇ ਹੋ, ਪੂਰਾ ਇੱਕ ਤਰ੍ਹਾਂ ਨਾਲ SD ਪੁਤਲੀ ਪਾਠਸ਼ਾਲਾ ਪਰਿਵਾਰ ਇੱਥੇ ਹਾਜ਼ਰ ਹੈਗੇ ਆ ਔਰ ਬੜੀ ਖੁਸ਼ੀ ਦੇ ਮੁਕਾਮ ਆ। ਪਲੱਸ 2 ਦੇ ਵਿੱਚ ਕਾਮਰਸ ਔਰ ਜੇ ਆਪਾਂ ਆਰਟਸ ਦੀ ਗੱਲ ਕੀਤੀ, ਕਿੰਨੇ ਬੱਚੇ ਅਪੀਅਰ ਹੋਏ ਸੀ ਔਰ ਕੀ ਰਿਜ਼ਲਟ ਰਿਹਾ?
ਕਾਮਰਸ ਦੇ ਸਰ 17 ਬੱਚੇ ਸੀਗੇ ਔਰ ਆਰਟਸ ਦੇ ਸਾਡੇ 60 ਬੱਚੇ ਸਰ। ਔਰ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਤਾਂ ਇਹ ਹੈ ਸਰ, ਟੋਟਲ 77 ਸਟੂਡੈਂਟਸ ਦੇ ਵਿੱਚੋਂ 41 ਸਟੂਡੈਂਟਸ 80 ਪਲੱਸ ਮਾਰਕਸ ਲੈ ਕੇ ਪਾਸ ਹੋਏ ਹੈ ਸਰ। ਬਿਲਕੁਲ ਅਲੱਗ ਜਿਹਾ ਬੱਚਿਆਂ ਦਾ ਮੁਕਾਮ ਹੈ ਜੀ। 80% ਤੋਂ ਉੱਤੇ ਅੱਧੀ ਕਲਾਸ ਤੋਂ ਜ਼ਿਆਦਾ ਬੱਚੇ ਲੈ ਕੇ ਗਏ ਹੈ। ਔਰ ਇਹਦੇ ਵਿੱਚ ਵੀ ਸਾਡੇ ਹੋਮ ਸਾਇੰਸ, ਹਿਸਟਰੀ, ਜਨਰਲ ਪੰਜਾਬੀ, ਤਕਰੀਬਨ ਸਾਰੇ ਸਬਜੈਕਟ ਚੋਂ 100 ਆਊਟ ਆਫ 100 ਬੱਚਿਆਂ ਦੇ ਆਏ ਹੈ ਜੀ। ਫਸਟ ਬੱਚਾ ਜਿਹੜਾ ਆਰਟਸ ਦੇ ਵਿੱਚ ਹੈ ਮੇਰੇ ਕੋਲ 94.6, ਰੇਸ਼ਮਾ। ਕਲੈਪਿੰਗ ਬੱਚੇ ਰੇਸ਼ਮਾ ਲਈ। ਔਰ ਹਰਜੋਤ ਸੈਕਿੰਡ 94.2, ਕੋਮਲ ਕੁਮਾਰੀ 93.6। ਕਾਮਰਸ ਦੇ ਵਿੱਚ ਕਰਮਜੀਤ 93%, ਰਾਧਿਕਾ 92.8, ਕ੍ਰਿਤਿਕਾ 92.6 ਔਰ 85 ਤੋਂ ਉੱਪਰ ਸਾਡੇ ਕੋਲ 30 ਸਟੂਡੈਂਟਸ ਹੈ ਜਿਨ੍ਹਾਂ ਨੇ 80 ਪਲੱਸ ਮਾਰਕਸ ਲਏ ਹੈ ਜੀ।
ਸਾਡੇ ਨਾਲ ਮੈਨੇਜਿੰਗ ਕਮੇਟੀ ਤੋਂ ਪ੍ਰੈਜ਼ੀਡੈਂਟ ਸਰ ਨੇ ਸਾਡੇ ਨਾਲ। ਥਰੂ ਆਊਟ ਜੇ ਦੇਖਿਆ ਜਾਵੇ, SD Putripathshalla ਦਾ ਬਹੁਤ ਹੀ ਬਿਹਤਰੀਨ ਰਿਜ਼ਲਟ ਹਰ ਸਾਲ ਆਂਦਾ ਹੈ ਤੇ ਜੇ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 5-7 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਆਧੁਨਿਕ ਸਹੂਲਤਾਂ ਜਿਹੜੀਆਂ ਬੱਚਿਆਂ ਨੂੰ ਕਦੀ ਆਪਾਂ ਐਕਸਪੈਕਟ ਨਹੀਂ ਕਰਦੇ, ਕਿਉਂਕਿ ਏਡਡ ਸਕੂਲ ਹੈਗਾ, ਬਹੁਤ ਵਸੀਲੇ ਨਹੀਂ ਆ ਤੁਹਾਡੇ ਕੋਲ ਫਾਈਨਾਂਸ ਦੇ। ਆਉਣ ਵਾਲਾ ਜਿਹੜਾ ਐਕੈਡੈਮਿਕ ਸੈਸ਼ਨ ਆ, ਕੀ ਮੈਨੇਜਮੈਂਟ ਦੀ ਕੋਸ਼ਿਸ਼ ਆ ਇਸ ਤੋਂ ਵਧੀਆ ਰਿਜ਼ਲਟ ਲਿਆਉਣ ਦੀ?
ਦੇਖੋ, ਹਰ ਵੇਲੇ ਸਾਡਾ ਤਾਂ ਇਹੀ ਪਰਸਨਲੀ ਚਾਹੀਦੇ ਆ ਕਿ ਬੱਚਿਆਂ ਦੇ ਰਿਜ਼ਲਟਸ ਅੱਛੇ ਆਉਣ, ਕਿਉਂਕਿ ਉੱਥੋਂ ਹੀ ਸਕੂਲ ਦਾ ਜਿਹੜਾ ਮਿਆਰ ਦੇਖਿਆ ਜਾਂਦਾ। ਤੇ ਇਹ ਬੱਚੇ ਸਾਡੇ ਟੀਚਰਸ ਵੀ ਸਾਡੇ ਬੱਚਿਆਂ ਵਰਗੇ, ਇਹ ਬਹੁਤ ਮਿਹਨਤ ਕਰਦੇ ਵਿਚਾਰੇ। ਔਰ ਸਪੈਸ਼ਲੀ ਜਿਹੜਾ ਸਾਨੂੰ ਮਟੀਰੀਅਲ ਆਉਂਦਾ, ਜਿਹੜਾ ਬੱਚਾ ਆਉਂਦਾ, ਉਹਦੇ ਨਾਲ ਉਹ ਸਰਾਊਂਡਿੰਗ ਇੰਨਾ ਐਜੂਕੇਟਿਵ ਨਹੀਂ ਹੈਗਾ ਜਿਹੜਾ ਉਹਨੂੰ ਸਪੋਰਟ ਕਰ ਸਕੇ। ਫਿਰ ਇੰਨੇ ਨੰਬਰ ਲੈਣੇ ਕਿੱਥੇ? ਇੱਕ ਸਕੂਲ ਦੇ ਵਿੱਚ ਬੱਚੇ ਨੇ ਜਾਣਾ ਜਿਹਨੇ 20,000 ਦੀ ਘੜੀ ਲਾਈ ਹੋਈ ਹੈ, ਸਾਡੇ ਤਾਂ ਇੱਥੇ ਸਾਰਾ ਉਹਨਾਂ ਦਾ ਫੈਮਿਲੀ ਦਾ ਇੰਨਾ ਸਮਾਨ ਨਹੀਂ ਹੁੰਦਾ ਘਰ ਦੇ ਵਿੱਚ। ਇੱਕ ਵਾਰ ਕਈ ਵਾਰੀ ਅਸੀਂ ਜਾਈਦਾ, ਉਹਨਾਂ ਕੋਲ ਬੈਠਣ ਲਈ ਸਟੂਲ ਤੱਕ ਨਹੀਂ ਹੁੰਦਾ ਘਰ। ਪਰ ਫਿਰ ਉਹ ਬੱਚਾ ਅਬਵ 90, 95, 96% ਮਾਰਕਸ ਲੈ ਕੇ ਆਪਣਾ ਇੰਨੀ ਮਿਹਨਤ ਕਰਕੇ ਲਿਆਂਦਾ ਤਾਂ ਸਾਡੇ ਸਕੂਲ ਨੂੰ, ਸਾਡਾ ਵੀ ਦਿਲ ਖੁਸ਼ ਹੁੰਦਾ ਔਰ ਅਸੀਂ ਸੀਨਾ ਚੌੜਾ ਹੋ ਜਾਂਦਾ ਕਿ ਦੇਖੋ ਇਹ ਬੱਚੀਆਂ ਫਿਰ ਸਪੈਸ਼ਲੀ ਲੜਕੀਆਂ, ਔਰ ਇਹਨਾਂ ਨੂੰ ਤੁਸੀਂ ਇੰਨੀ ਮਿਹਨਤ ਇਹ ਕਰਦੀਆਂ ਬੱਚਾ, ਹਾਲਾਂਕਿ ਟੀਚਰ ਵੀ ਬਹੁਤ ਕਰਾਉਂਦੇ ਆ, ਪਰ ਇਹ ਪਰਸਨਲੀ ਬਹੁਤ ਕਰਦੇ ਔਰ ਇਹ ਕੰਪੀਟੀਸ਼ਨ ਦੇ ਵਿੱਚ ਬਹੁਤ ਆਉਂਦੀਆਂ ਵੀ ਮੈਂ ਵੱਧ ਤੋਂ ਵੱਧ ਨੰਬਰ ਲੈਣੇ ਆ ਤਾਂ ਕਿ ਮੈਂ ਕੁਝ ਬਣ ਜਾਵਾਂ, ਆਪਣੇ ਮਾਂ-ਬਾਪ ਦਾ ਫਿਊਚਰ ਸਵਾਰ ਸਕਾਂ। ਇੰਨਾ ਲੜਕੇ ਨਹੀਂ ਕਰਦੇ ਜਿੰਨਾ ਇਹ ਲੜਕੀਆਂ ਕਰਦੀਆਂ। ਔਰ ਇਸ ਚੀਜ਼ ਦੀ ਬੜੀ ਖੁਸ਼ੀ ਆ ਉਹ ਇਹ ਬੱਚਾ ਜਿਹੜਾ ਸਾਡੇ ਕੋਲ ਜਿੰਨੇ ਵੀ ਹੈਗੇ ਬਹੁਤ ਮਿਹਨਤ ਦੇ ਨਾਲ ਇੱਥੇ ਤੱਕ ਆ ਰਹੇ ਆ ਔਰ ਪਰਮਾਤਮਾ ਇਹਨਾਂ ਨੂੰ ਹੋਰ ਨੰਬਰ ਦੇਵੇ ਔਰ ਬਹੁਤ ਵਧੀਆ ਕੰਮ ਕਰ ਰਹੇ ਆ।
ਸਾਡੇ ਨਾਲ ਟੀਚਰ ਵੀ ਨੇ। ਕਿਸ ਤਰ੍ਹਾਂ ਲੱਗਾ, ਬੱਚੇ ਦੇਖ ਰਹੇ ਹੋ ਤੁਸੀਂ ਆਪਣੇ ਸਾਹਮਣੇ ਗਰੋ ਹੁੰਦਾ ਬੱਚਿਆਂ ਨੂੰ ਦੇਖਿਆ, ਹੁਣ ਉਹਨਾਂ ਦੀ ਪਰਫਾਰਮੈਂਸ ਆ ਰਹੀ ਹੈ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਸਰ। ਸਾਨੂੰ ਇਹਨਾਂ ਬੱਚਿਆਂ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਉਮੀਦ ਸੀ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਇਹ ਬੱਚੇ ਬਹੁਤ ਅੱਗੇ ਆਣਗੇ। ਬਸ ਕੁਝ ਥੋੜੇ ਜਿਹੇ ਮਾਰਜਨ ਤੋਂ ਅਸੀਂ ਰਹਿ ਗਏ ਹਾਂ। ਬੱਚਿਆਂ ਦੇ ਹਾਰਡ ਵਰਕ ਨੇ ਰੰਗ ਲਿਆਂਦਾ ਆ ਤੇ ਇੰਨੇ ਬੱਚਿਆਂ ਦੇ ਇੰਨੇ ਵਧੀਆ ਮਾਰਕਸ ਆਣੇ ਕਿ ਹਰ ਸਬਜੈਕਟ ਦੇ ਵਿੱਚੋਂ 90 ਪਲੱਸ, 95 ਪਲੱਸ, ਬਹੁਤ ਅੱਛੇ ਮਾਰਕਸ ਆ ਸਰ।
ਸੋ ਮੈਡਮ, ਇੱਕ ਮੈਨੂੰ ਗੱਲ ਦੱਸੋ ਕਿ ਬੱਚਿਆਂ ਨੂੰ ਤੁਸੀਂ ਵਰ੍ਹਦੇ ਹੋਏ ਵੀ ਦੇਖਿਆ ਔਰ ਅੱਜ ਪਰਫਾਰਮੈਂਸ ਬੱਚਿਆਂ ਦੀ ਬਹੁਤ ਵਧੀਆ ਆ ਰਹੀ ਆ। ਉਤਸੁਕਤਾ ਹੁੰਦੀ ਆ ਵੀ ਜਦੋਂ ਰਿਜ਼ਲਟ ਆਂਦਾ, ਬੱਚਿਆਂ ਨਾਲੋਂ ਵੀ ਜ਼ਿਆਦਾ ਟੀਚਰਾਂ ਨੂੰ ਉਤਸੁਕਤਾ ਹੁੰਦੀ ਵੀ ਫਟਾਫਟ ਦੇਖੀਏ ਉਹਦਾ ਕੀ ਰਿਜ਼ਲਟ ਆਇਆ, ਉਹਦਾ ਕਿੰਨਾ ਨੰਬਰ ਆਇਆ?
ਨੈਚੁਰਲੀ ਆ ਸਰ। ਤੁਹਾਨੂੰ ਜੇ ਸੱਚ ਦੱਸਾਂ ਤੇ ਕੱਲ ਛੁੱਟੀ ਸੀਗੀ ਔਰ ਸਵੇਰੇ ਮੈਡਮ ਦਾ ਸਭ ਤੋਂ ਪਹਿਲਾਂ ਮੈਸੇਜ ਆ ਗਿਆ ਸੀਗਾ ਕਿ ਰਿਜ਼ਲਟ ਆਊਟ ਔਰ ਇੰਨੇ ਪਰਸੈਂਟ ਸਾਡੇ ਬੱਚੇ ਦੇ ਮਾਰਕਸ ਆਏ ਆ ਫਸਟ ਦੇ। ਔਰ ਉਸ ਤੋਂ ਬਾਅਦ ਉਹ ਲਿਸਟ ਜਿਹੜੀ ਆ, ਉਹ PDF ਜਿਹੜੀ ਆ, ਉਹ ਸਾਡੇ ਗਰੁੱਪਾਂ 'ਚ ਪੈ ਗਈ ਔਰ ਇੱਕ ਇੱਕ ਟੀਚਰ ਘਰ ਬੈਠਾ ਜਿਹੜਾ ਆ ਉਹ ਦੇਖ ਰਿਹਾ ਸੀਗਾ ਕਿ ਕਿਹਦੇ ਕਿੰਨੇ ਮਾਰਕਸ ਆ ਔਰ ਅਸੀਂ ਕੰਪੈਰੀਜ਼ਨ ਕਰ ਰਹੇ ਸੀ। ਔਰ ਬਹੁਤ ਖੁਸ਼ੀ ਦੀ ਗੱਲ ਆ ਕਿ ਕੁਛ ਇੱਕ ਜਿਹੜੇ ਸਬਜੈਕਟ ਸੀਗੇ, ਉਹਨਾਂ ਦੇ ਵਿੱਚ ਬੱਚਿਆਂ ਨੇ 100 ਆਊਟ ਆਫ 100 ਮਾਰਕਸ ਵੀ ਲਏ ਆ। ਔਰ ਅਸੀਂ ਬੜੇ ਇਸ ਚੀਜ਼ ਨੂੰ ਖੁਸ਼ੀ ਸਮਝਦੇ ਹਾਂ ਕਿ ਸਾਡੀ ਮਿਹਨਤ ਔਰ ਉਹਨਾਂ ਦੇ ਨਾਲ ਬੱਚਿਆਂ ਦੀ ਮਿਹਨਤ ਔਰ ਉਹਨਾਂ ਦੇ ਪੇਰੈਂਟਸ ਦਾ ਸਹਿਯੋਗ, ਜਿਸ ਦੇ ਨਾਲ ਸਾਡੀ ਮਿਹਨਤ ਰੰਗ ਲਿਆਂਦੀ ਆ ਜੀ।
ਬੱਚਿਆਂ ਨਾਲ ਗੱਲ ਕਰਦੇ ਹਾਂ, ਸਾਡੇ ਨਾਲ ਟੌਪਰ ਵੀ ਹੋਣਗੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਹੜੇ ਕਿਹੜੇ ਖਾਸ ਟੌਪਰ ਨੇ ਜੀ। ਕਿੱਦਾਂ ਲੱਗਦਾ, ਟੌਪ ਕੀਤਾ ਸਕੂਲ ਤੋਂ, ਕਿੱਦਾਂ ਦਾ ਅੱਜ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਆ, ਕਿਉਂਕਿ ਮੈਨੂੰ ਸੀਗਾ ਜਿਹੜੇ ਮੇਰੇ ਫੀਸ ਪੇ ਕਰ ਰਹੇ ਆ, ਟੀਚਰਸ ਦਾ ਸਪੋਰਟ, ਉਹਨਾਂ ਕਰਕੇ ਮੈਂ ਅੱਜ ਖੁਸ਼ ਆ ਕਿ ਉਹਨਾਂ ਦਾ ਵੀ ਮੈਂ ਸਿਰ ਉੱਚਾ ਕਰਾਇਆ।
ਓਕੇ, ਕੁਝ ਹੋਰ, ਕਿੰਨੇ ਮਾਰਕਸ ਆਏ ਤੁਹਾਡੇ?
ਮੇਰੇ 94%।
94।